ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਸਟੋਨ ਫੰਕ, ਸੋਲ ਅਤੇ ਰੌਕ ਕਲਚਰ ਦੇ ਵਿਕਾਸ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਸ਼ਖਸੀਅਤ ਸੀ। ਸੰਗੀਤਕਾਰ ਸਲਾਈ ਸਟੋਨ 18 ਅਪ੍ਰੈਲ 2010 ਨੂੰ ਇੰਡੀਓ ਕੈਲੀਫੋਰਨੀਆ ਦੇ ਵਿੱਚ ਕੋਚੇਲਾ ਵੈਲੀ ਸੰਗੀਤ ਅਤੇ ਕਲਾ ਉਤਸਵ ਦੇ ਵਿੱਚ ਪ੍ਰਦਰਸ਼ਨ ਕਰ ਚੁੱਕਿਆ ਹੈ ਤੇ ਹੁਣ ਬਿਮਾਰੀ ਦੇ ਨਾਲ ਲੰਬੀ ਲੜਾਈ ਲੜਨ ਤੋਂ ਬਾਅਦ ਸਲਾਈ ਸਟੋਨ ਦੀ ਮੌਤ ਹੋ ਗਈ ਹੈ।
ਸਿਲਵੇਸਟਰ ਸਟੀਵਰਟ, ਜਿਸ ਨੇ ਫੰਕ ਸੰਗੀਤ ਦੇ ਸੁਨਹਿਰੇ ਦਿਨ ਲਈ ਰਾਹ ਪੱਧਰਾ ਕਰਨ ਲਈ ਸਲਾਈ ਐਂਡ the family stone ਦੇ ਨੇਤਾ ਵਜੋਂ ਫੰਕ, ਸੋਲ, ਰੌਕ ਅਤੇ R&B ਦੀ ਨਸ਼ਾ ਕਰਨ ਵਾਲੀ ਰਸਾਇਣ ਦੀ ਸੇਵਾ ਕੀਤੀ, ਉਸ ਸੰਗੀਤਕਾਰ ਸਲਾਈ ਸਟੋਨ ਦੀ ਮੌਤ ਹੋ ਗਈ ਹੈ। ਉਹ 82 ਸਾਲ ਦੇ ਸਨ। ਸੰਗੀਤਕਾਰ ਦੇ ਪਰਿਵਾਰ ਨੇ ਇੱਕ ਬਿਆਨ ਵਿੱਚ ਉਸ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਪ੍ਰਧਾਨ ਮੰਤਰੀ ਨੇ ਕਿਹਾ, ਇਹ ਬਹੁਤ ਦੁੱਖ ਦੀ ਗੱਲ ਹੈ ਕਿ ਅਸੀਂ ਆਪਣੇ ਪਿਆਰੇ ਪਿਤਾ Sly Stone of Sly and the Family Stone ਦੇ ਅਕਾਲ ਚਲਾਣੇ ਦਾ ਐਲਾਨ ਕਰਦੇ ਹਾਂ। ਗੰਭੀਰ ਰੁਕਾਵਟ ਵਾਲੀ ਪਲਮਨਰੀ ਬਿਮਾਰੀ ਅਤੇ ਹੋਰ ਅੰਡਰਲਾਈਂਗ ਸਿਹਤ ਦੇ ਮੁੱਦਿਆਂ ਨਾਲ ਲੰਮੀ ਲੜਾਈ ਲੜਨ ਤੋਂ ਬਾਅਦ ਸਲਾਈ ਨੇ ਆਪਣੇ ਤਿੰਨ ਬੱਚਿਆਂ, ਆਪਣੇ ਸਭ ਤੋਂ ਨਜ਼ਦੀਕੀ ਦੋਸਤ ਅਤੇ ਆਪਣੇ ਵੱਡੇ ਪਰਿਵਾਰ ਨਾਲ ਸ਼ਾਂਤੀ ਨਾਲ ਅਕਾਲ ਚਲਾਣਾ ਕਰ ਦਿੱਤਾ ਹੈ। ਜਦੋਂ ਕਿ ਅਸੀਂ ਉਹਨਾਂ ਦੀ ਗੈਰ ਹਾਜ਼ਰੀ ਦਾ ਸੋਗ ਮਨਾਉਂਦੇ ਹਾਂ, ਅਸੀਂ ਇਹ ਜਾਣ ਕੇ ਤਸੱਲੀ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੀ ਅਸਧਾਰਨ ਸੰਗੀਤਕ ਵਿਰਾਸਤ ਆਉਣ ਵਾਲੀਆਂ ਪੀੜ੍ਹੀਆਂ ਲਈ ਗੂੰਜਦੀ ਰਹੇਗੀ ਅਤੇ ਪ੍ਰੇਰਿਤ ਕਰਦੀ ਰਹੇਗੀ। ਸਟੀਵਰਟ, ਜਿਸ ਨੇ ਸਲਾਈ ਸਟੋਨ ਦੇ ਨਾਮ ਹੇਠ ਪ੍ਰਦਰਸ਼ਨ ਕੀਤਾ, ਇੱਕ ਕ੍ਰਾਂਤੀਕਾਰੀ ਸੰਗੀਤਕਾਰ ਅਤੇ ਗਤੀਸ਼ੀਲ ਸ਼ੋਮੈਨ ਸੀ। ਸਲਾਈ ਐਂਡ the family stone ਨੇ 1960 ਅਤੇ 70 ਦੇ ਦਹਾਕੇ ਵਿੱਚ ਅਤੇ ਇਸ ਤੋਂ ਬਾਅਦ ਦੇ ਹਿੱਟਾਂ ਜਿਵੇਂ ਕਿ ਐਵਰੀਡੇ ਪੀਪਲ ਸਟੈਂਡ ਅਤੇ ਫੈਮਿਲੀ ਅਫੇਅਰ ਨਾਲ ਪ੍ਰਸਿੱਧ ਸੰਗੀਤ ਨੂੰ ਬਦਲ ਦਿੱਤਾ। ਪਰਿਵਾਰ ਦੇ ਬਿਆਨ ਵਿੱਚ ਕਿਹਾ ਗਿਆ, ਉਸ ਦੇ ਪ੍ਰਸਿੱਧ ਗੀਤਾਂ ਨੇ ਦੁਨੀਆ ਉੱਤੇ ਇੱਕ ਅਮਿੱਟ ਛਾਪ ਛੱਡੀ ਹੈ ਅਤੇ ਉਸ ਦੇ ਪ੍ਰਭਾਵ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰਿਵਾਰ ਦੇ ਬਿਆਨ ਵਿੱਚ ਕਿਹਾ ਗਿਆ ਕਿ ਸਲਾਈ ਨੇ ਹਾਲ ਹੀ ਵਿੱਚ ਆਪਣੀ ਜੀਵਨ ਕਹਾਣੀ ਲਈ ਸਕਰੀਨ ਪਲੇ ਨੂੰ ਪੂਰਾ ਕੀਤਾ ਹੈ, ਇੱਕ ਪ੍ਰੋਜੈਕਟ ਜਿਸ ਨੂੰ ਅਸੀਂ ਸਮੇਂ ਸਿਰ ਦੁਨੀਆ ਨਾਲ ਸਾਂਝਾ ਕਰਨ ਲਈ ਉਤਸੁਕ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।